ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀਆਂ ਭਰਿਆ ਮਾਹੌਲ ਹੈ ਜੀ। ਅੱਜ ਸਾਡੇ ਕੋਲ ਪੰਜਾਬ ਦੇ ਨਹੀਂ, ਭਾਰਤ ਦੇ ਨਹੀਂ, ਵਰਲਡ ਦੇ ਪ੍ਰਸਿੱਧ ਕਲਾਕਾਰ ਪਾਲੀ ਦੇਤਵਾਲੀਆ ਜੀ ਆਏ ਆ। ਆਓ ਉਹਨਾਂ ਨਾਲ ਮੁਲਾਕਾਤ ਕਰੀਏ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦੁਆਬੇ ਦੇ ਵਿੱਚ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਸ਼ੁਕਰੀਆ। ਅੱਜ ਮੈਨੂੰ ਸੰਗਤ ਦਾ ਇਕੱਠ ਦੇਖ ਕੇ ਬੜੀ ਖੁਸ਼ੀ ਹੋਈ ਹੈ ਤੇ ਤੁਹਾਡਾ ਵੀ ਸਾਰਾ ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਤੁਹਾਡਾ ਸੁਭਾਅ ਚੰਗਾ।
ਹਾਂਜੀ, ਠੀਕ ਹੈ।
ਬਾਕੀ ਪ੍ਰਬੰਧਕ ਕਮੇਟੀ ਸਾਰਿਆਂ ਦਾ ਬਹੁਤ ਚੰਗਾ ਸੁਭਾਅ। ਬਾਬਾ ਸਾਡੀਆਂ ਭੈਣਾਂ ਮਾਤਾਵਾਂ ਨੇ ਬੜਾ ਮਾਣ ਕੀਤਾ ਸਾਰਿਆਂ ਨੇ। ਮੈਨੂੰ ਆ ਕੇ ਇੱਥੇ ਬੜੀ ਖੁਸ਼ੀ ਹੋਈ ਹੈ। ਕਹਿੰਦੇ ਵੀ ਜੱਗ ਜਿਉਂਦਿਆਂ ਦੇ ਮੇਲੇ, ਮੈਂ ਕਹਿੰਦਾ ਇਹ ਮੇਲੇ ਲੱਗਦੇ ਰਹਿਣ ਬਾਈ ਜੀ, ਦੁਨੀਆ ਹੱਸਦੀ ਵਸਦੀ ਰਹੇ ਹਮੇਸ਼ਾ।
ਦੋ ਤਿੰਨ ਸਵਾਲ ਤੁਹਾਡੇ ਕੋਲੋਂ ਪੁੱਛਣੇ ਆ। ਤੁਹਾਨੂੰ ਗਾਣ ਦੀ ਇਹ ਇਹ ਚਟਕ ਕਿੱਥੋਂ ਪਈ?
ਹੁਕਮ ਕਰੋ, ਹੁਕਮ। ਗਾਣ ਦੀ ਤਾਂ ਬਾਈ ਜੀ ਕੋਈ ਦੱਸੀ ਜਾ ਵੀ ਮੈਂ ਅੱਧ- ਅੱਧੀ ਉਮਰ ਤੋਂ ਲੱਗਿਆ, ਕੋਈ ਕਹਿੰਦਾ ਦਸਵੀਂ ਤੋਂ ਲੱਗਿਆ। ਜੇ ਨਿਆਣੇ ਹੋਣ ਤੋਂ ਹੁੰਦੀ ਹੈ ਕੰਮ ਇਹ, ਜਦੋਂ ਬੰਦਾ ਛੋਟਾ ਹੁੰਦਾ ਨਾ ਬੰਦਾ, ਉਦੋਂ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਬਾਕੀ ਬਾਰਦਰ ਸਕੂਲ ਵਿੱਚ ਹੁੰਦਾ ਸੀ, ਉਦੋਂ ਚੜ੍ਹਦੀਆਂ ਕਲਾ 'ਚ ਹੋ ਗਿਆ ਕੰਮ। ਬਾਕੀ ਤੁਹਾਡੇ ਵਰਗੇ ਸੱਜਣ ਮਿਲਦੇ ਰਹੇ, ਇੱਥੇ ਤੱਕ ਪਹੁੰਚਦੇ ਹਾਂ। ਵੀ ਜੇ ਨਹੀਂ ਨਹੀਂ ਸਾਡੇ 'ਚ ਹੋਰ ਨਹੀਂ ਸੀ ਗਾਉਂਦਾ।
ਤੁਹਾਡੇ ਪਰਿਵਾਰ 'ਚ ਪਹਿਲਾਂ ਕੋਈ ਹੋਰ ਵੀ ਗਾਉਂਦਾ ਸੀ? ਅੱਛਾ ਜੀ।
ਕਹਿੰਦੇ ਵੀ ਜੇ ਆਪਣੇ ਹੁਨਰਾਂ ਵੱਲ ਵੇਖਿਆ ਕੁਝ ਨਹੀਂ ਮੇਰੇ ਪੱਲੇ, ਤੇ ਜੇ ਤੁਹਾਡੀ ਰਹਿਮਤ ਵੱਲ ਵੇਖਾਂ ਤੇ ਬੱਲੇ ਬੱਲੇ ਬੱਲੇ।
ਬੱਲੇ।
ਮਹਾਰਾਜ ਦੀ ਕਿਰਪਾ ਹੋਈ ਹੈ ਬਾਈ ਜੀ, ਤੁਹਾਡੇ ਦਰਸ਼ਨ ਕਰੀ ਜਾਈਦੇ ਅੱਜ।
ਪਹਿਲਾ ਗੀਤ ਕਿਹੜਾ ਰਿਕਾਰਡਿੰਗ ਹੋਇਆ ਤੁਹਾਡਾ?
ਪਹਿਲਾਂ ਮੇਰਾ ਗੀਤ ਸੀ ਵੀ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ। ਉਸ ਤੋਂ ਬਾਅਦ ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀਰ ਮੇਰੇ ਰਹਿਣ ਵਾਸਤੇ। ਪਿੱਛੇ ਜੇ ਮੈਂ ਗੀਤ ਗਾਇਆ ਸੀ ਵੀ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਜਿਹੜਾ ਤੁਹਾਨੂੰ ਵੀ ਪਸ- ਬੜਾ ਪਸੰਦ ਹੈ।
ਲੁਧਿਆਣਾ ਖਾ ਗਿਆ।
ਟਾਈਮ ਨਹੀਂ ਲੱਗਿਆ ਗਾਉਣ ਦਾ, ਟਾਈਮ ਥੋੜਾ ਸੀ। ਬਹੁਤ ਮਿਹਰਬਾਨੀ, ਤੁਹਾਡੇ ਦਰਸ਼ਨ ਹੋ ਗਏ, ਬਹੁਤ ਮਿਹਰਬਾਨੀ।
ਆਪਣੇ ਗੀਤਾਂ 'ਚ ਉੱਤੇ ਤਾਂ ਤੁਹਾਨੂੰ ਸਾਰੇ ਪਿਆਰੇ ਆ, ਸਭ ਤੋਂ ਵੱਧ ਵੱਧ ਪਿਆਰਾ ਕਿਹਨੂੰ ਕਹਿੰਦੇ?
ਹਾਂਜੀ ਹਾਂ,
ਉਹਦੇ ਦੋ ਸ਼ਬਦ ਕਹਿਣੇ ਆ।
ਮੈਨੂੰ ਸਾਰੇ ਗੀਤ ਪਿਆਰੇ ਆ ਬਾਈ ਜੀ। ਹੁਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ, ਬਿਨਾਂ ਦਾਜ ਤੋਂ ਸਾਰੀਆਂ ਧੀਆਂ ਦਾ, ਕਦੇ ਬਾਬਲ ਵਰਗੇ ਦੇਖ ਤੇਰੇ ਬੰਨ੍ਹਾਂ ਰੱਖੜੀ ਮੈਨੂੰ ਮਨ ਮਨ ਚਾ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਥੋੜਾ ਗੀਤ ਸੁਣਾ ਵੀ ਉੱਦਾਂ ਸੁਣਾ ਦਿੰਦਾ, ਪਿਆਰੇ ਮੈਨੂੰ ਸਾਰੇ ਗੀਤ ਨੇ।
ਹਾਂਜੀ।
ਵੇ ਅੰਮਾ ਜਾਇਆ ਸੋਹਣਿਆ ਵੀਰਾ, ਸੋਹਣਿਆ ਵੇ ਮਨ ਮੋਹਣਿਆ ਵੀਰਾ, ਮੇਰੀ ਦਿਲੋਂ ਦੁਆ ਵੇ ਤੇਰੇ ਬੰਨਾ ਰੱਖੜੀ, ਹਾਏ ਵੀਰਾ ਸ਼ਗਨ ਮਨਾਵੇ ਤੇਰੇ ਬੰਨਾ ਰੱਖੜੀ। ਹੁਣ ਰੱਖੜੀ ਆਉਣ ਵਾਲੀ ਆ, ਸਾਉਣ ਦਾ ਮਹੀਨਾ ਆਉਣ ਵਾਲਾ। ਮੈਂ ਕਹਿੰਦਾ ਉਦੋਂ ਵੀ ਕਈ ਗੀਤ ਮੇਰੇ ਟੀਵੀ ਰੇਡੀਓ ਤੋਂ ਵੱਜਦੇ ਰਹਿਣੇ। ਬਹੁਤ ਮਿਹਰਬਾਨੀ।
ਲਾਸਟ ਸ਼ਬਦ ਇ- ਇੱਕ ਸਵਾਲ ਹੈ ਆ, ਜਦੋਂ ਲੱਚਰਤਾ ਦਾ ਘੱਲੂਘਾਰਾ ਆ ਗਿਆ, ਉਦੋਂ ਤੁਹਾਡਾ ਦਿਲ ਘਬਰਾਇਆ ਨਹੀਂ ਕਿ ਮੈਨੂੰ ਕੌਣ ਸੁਣੂਗਾ?
ਹਾਂਜੀ ਹਾਂਜੀ ਹਾਂਜੀ। ਨਹੀਂ ਬਾਈ ਜੀ, ਪਤਾ ਕੀ ਗੱਲ ਆ ਵੀ ਮਨ ਤੂੰ ਜੋਤ ਸਰੂਪ ਹੈ ਆਪਣਾ ਬਿਰਦ ਪਛਾਣ। ਜਦੋਂ ਬੰਦਾ ਆਪਣੇ ਆਪ ਨੂੰ ਪਛਾਣਦਾ ਨਾ, ਬੰਦਾ ਚੰਗੇ ਰਸਤੇ ਨੂੰ ਤੁ- ਤੁਰ ਪੈਂਦਾ। ਕਹਿੰਦੇ ਵੀ ਭੁੱਲੇ ਨਾ ਜਾਣੀਏ ਜਿਹੜਾ ਰਾਹ ਪੈ ਜਾਵੇ, ਚਲ ਕੋਈ ਨੀ, ਮਾੜਾ ਮੋਟਾ ਹਰ ਬੰਦੇ ਤੋਂ ਹੋ ਜਾਂਦਾ। ਬਾਕੀ ਮੈਂ ਹੁਣ ਤੋਂ ਇਹ ਸੋਚਿਆ ਹੈ ਵੀ ਦੋ ਪੈਰ ਘੱਟ ਤੁਰਨਾ ਤੇ ਪਰ ਤੁਰਨਾ ਮੜਕ ਦੇਣਾ।
ਸੁਣ ਮੁਲਕ ਦੇ ਨਾਲ
ਬਾਕੀ ਸੰਗਤ ਦਾ ਪਿਆਰ ਮਿਲ ਜਾਂਦਾ ਬਾਈ ਜੀ, ਬੱਲੇ ਬੱਲੇ ਹੋ ਜਾਂਦੀ ਹੈ। ਸ਼ੁਕਰੀਆ, thank you, ਬਹੁਤ ਮਿਹਰਬਾਨੀ।
ਬਤਾਲੀ ਸਾਲ ਤੋਂ ਮੈਂ ਤੁਹਾਡਾ ਜਿਹੜਾ ਫੈਨ ਹਾਂ, ਤੁਹਾਡੇ ਸੁਣਨੇ ਬਤਾਲੀ ਸਾਲ ਤੋਂ।
ਬੱਲੇ ਬੱਲੇ ਬੱਲੇ, ਬਿਆਲੀ ਸਾਲ ਤੋਂ।
ਹਾਂ ਹਾਂ।
ਸ਼ੁਕਰੀਆ ਬਾਈ ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।